ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੋ, ਅੱਜ ਆਪਾਂ ਆਪ ਨੂੰ ਐਸੇ ਇਨਸਾਨ ਨਾਲ ਮਿਲਾਉਣੇ ਆ ਜੋ ਆਪਣੇ ਪਿੰਡੋਂ 150 ਕਿਲੋਮੀਟਰ ਤੁਰ ਕੇ ਖਨੌਰੀ ਬਾਰਡਰ ਤੇ ਆਏ ਆ। ਤੇ ਬਾਈ ਜੀ, ਆਪਣਾ ਕਿਹੜਾ ਪਿੰਡ ਆ ਜੀ?
ਮੇਰਾ ਪਿੰਡ ਜੀ ਲਸੋਈ, ਜ਼ਿਲ੍ਹਾ ਮਲੇਰਕੋਟਲਾ ਦੇ ਲਾਗੇ ਆ। ਇਹ ਖਨੌਰੀ ਬਾਰਡਰ ਤੋਂ 150 ਕਿਲੋਮੀਟਰ ਦੇ ਫਰਕ ਨਾਲ ਆ ਜੀ। ਮੈਂ ਤੁਰਿਆ ਸੀਗਾ ਪਰਸੋਂ 1:30 ਵਜੇ ਨੂੰ ਦੁਪਹਿਰੇ, ਤੇ ਕੱਲ੍ਹ ਰਾਤ ਮੈਂ 10:30 ਵਜੇ ਨੂੰ ਮੈਂ ਖਨੌਰੀ ਬਾਰਡਰ ਤੇ ਪਹੁੰਚਿਆ ਜੀ। ਤੇ ਮਤਲਬ ਮਨ ਨੂੰ ਇਹ ਖਿੱਚ ਪਈ ਜੀ, ਡੱਲੇਵਾਲ ਸਾਹਿਬ ਦੀਆਂ ਵੀਡੀਓ ਕਾਫੀ ਦੇਖੀਆਂ, ਬਹੁਤ ਮਤਲਬ ਬਹੁਤ ਕੁਛ ਦੇਖਿਆ ਜੀ। ਫਿਰ ਮੈਂ ਇਹ ਸੋਚਿਆ ਜੀ, ਜਦੋਂ ਉਹ ਇੰਨੀ ਉਮਰ ਦਾ ਹੋ ਕੇ ਬਾਬਾ ਤਾਂ ਆਪਣੇ ਭੁੱਖ ਹੜਤਾਲ ਤੇ ਬੈਠ ਸਕਦਾ, ਤਾਂ ਮੇਰੀ ਤਾਂ ਉਮਰ ਵੀ ਹਲੇ 27 ਕੁ ਸਾਲ ਆ, ਅਸੀਂ ਵੀ ਬੈਠ ਸਕਦੇ ਹਾਂ ਜੀ, ਜੇ ਪਰਮਾਤਮਾ ਮਿਹਰ ਕਰੇ ਜੀ। ਅਕਾਲ ਪੁਰਖ ਸਹਾਈ ਸੀਗਾ, ਅਰਦਾਸ ਕਰਕੇ ਘਰੋਂ ਤੁਰਿਆ ਤੇ ਰਸਤੇ 'ਚ ਕੋਈ ਮਤਲਬ ਏਦਾਂ ਦੀ ਕੋਈ ਦਿੱਕਤ ਨਹੀਂ ਆਈ। ਜਦੋਂ ਅਕਾਲ ਪੁਰਖ ਹੀ ਸਿਰ ਤੇ ਸਹਾਈ ਹੋ ਜਾਂਦਾ ਹੁੰਦਾ, ਫਿਰ ਕਿਸੇ ਗੱਲ ਦਾ ਡਰ ਭੈ ਰਹਿੰਦਾ ਹੀ ਨਹੀਂ ਹੈਗਾ। ਠੀਕ ਹੈ ਜੀ।
ਜੇ ਆਪਾਂ ਤੁਰ ਕੇ ਆਏ ਆ, ਕੀ ਪਿੰਡ ਦੇ ਕੋਈ ਇੱਥੇ ਆਪਣਾ ਲੱਗਿਆ ਵਾ ਪਹਿਰਾ ਲਾਉਂਦੇ, ਪਿੰਡ ਦੇ ਆਏ ਵੇ ਆ ਜਾਂ ਤੁਸੀਂ ਵੀ ਪਿੰਡ ਦੇ ਨਾਲ ਇਕੱਲੇ ਆਏ ਵੀ ਨਾਲ ਨਹੀਂ ਆਏ ਉਹਨਾਂ ਦੇ?
ਜੀ, ਮੈਂ ਪਿੰਡ ਦੇ ਵਿੱਚ ਗੱਲ ਕਰੀ ਸੀਗੀ ਜੀ। ਹਾਂਜੀ। ਪਿੰਡ 'ਚ ਮੈਂ ਗੱਲ ਕਰੀ ਸੀ, ਪਿੰਡ ਵਾਲਿਆਂ ਨੇ ਲਿੱਤਾ ਮਖੌਲ ਜੀ, ਕਹਿੰਦਾ ਉੱਥੇ ਕੌਣ ਜਾਊਗਾ, ਪਹਿਲਾਂ ਵੀ ਸਾਲ ਬੈਠ ਕੇ ਦੇਖ ਲਿਆ, 2 ਸਾਲ ਉੱਥੇ। ਹਾਂਜੀ, ਦਿੱਲੀ ਬੈਠ ਕੇ ਦੇਖ ਲਿਆ ਜੀ, ਕਹਿੰਦੇ ਹੁਣ ਨਹੀਂ ਅਸੀਂ ਜਾਂਦੇ।
ਮਤਲਬ ਵੀ ਉਹ ਆਏ ਨਹੀਂ ਨੇ?
ਨਹੀਂ ਜੀ, ਉਹ ਨਹੀਂ ਆਏ। ਮੈਂ ਕਿਹਾ ਵੀ ਤੁਸੀਂ ਨਾ ਜਾਓ, ਨਹੀਂ ਜਾਣਾ ਕਿਸੇ ਨੇ, ਕੋਈ ਚੱਕਰ ਨਹੀਂ ਹੈਗਾ, ਮੈਂ ਤੁਰ ਕੇ ਚੱਲਿਆ। ਮੈਂ ਦਾਅਵਾ ਕਰਕੇ ਉਹਨਾਂ ਨੂੰ ਮੈਂ ਘਰੋਂ ਪੈਰ ਪੱਟਿਆ ਜੀ ਅਰਦਾਸ ਕਰਕੇ, ਤੇ ਪਰਮਾਤਮਾ ਦੀ ਮਿਹਰ ਨਾਲ ਅੱਜ ਮੈਂ ਖਨੌਰੀ ਬਾਰਡਰ ਤੇ ਹਾਂ ਜੀ। ਤੇ ਹੋ ਸਕਦਾ ਜਿਵੇਂ ਵੀ ਮਤਲਬ ਹੋਊਗਾ, ਮੈਂ ਭੁੱਖ ਹੜਤਾਲ ਤੇ ਵੀ ਬੈਠੂੰਗਾ।
ਹਾਂ। ਅੱਗੇ ਆਪਾਂ ਮੈਂ ਸੁਣਿਆ ਬਾਈ ਜੀ, ਤੁਸੀਂ ਦੀਪ ਸਿੱਧੂ ਦੀਆਂ ਬੜੀਆਂ ਗੱਲਾਂ ਕਰਦੇ ਆ, ਬੜਾ ਤੁਹਾਡੀਆਂ ਅੱਖਾਂ ਭਾਵੁਕ ਹੋ ਜਾਂਦੇ ਆ ਤੁਹਾਡੇ ਵੇਖਿਆ ਵੀ ਉਹਦੇ ਨਾਲ ਕੋਈ ਪਲ ਜਿਹੜੇ ਬਿਤਾਏ ਆ ਕੁਛ ਯਾਦਗਾਰ ਉਹਨਾਂ ਦੇ ਸੁਣਾਓ ਬਾਈ ਦੀਆਂ।
ਦੀਪ ਬਾਈ ਦਾ ਜੀ ਏਦਾਂ ਸੀਗਾ, ਇੱਕ ਨਾ ਮਤਲਬ ਆਤਮਾ ਨੂੰ ਆਤਮਾ ਦਾ ਇੱਕ ਮੋਹ ਜਿਹਾ ਪੈ ਜਾਂਦਾ ਹੁੰਦਾ। ਉਹ ਬੰਦਾ ਏਦਾਂ ਦਾ ਸੀਗਾ ਨਾ, ਮਤਲਬ ਜੇ ਕਿਸੇ ਨਾਲ ਉਹਨੇ ਪਿਆਰ ਨਾਲ ਵੀਰ ਵੀ ਉਹਨੇ ਕਹਿਤਾ ਤਾਂ ਉਹਦਾ ਵੀ ਮਤਲਬ ਉਹਦੇ ਨਾਲ ਇੰਨਾ ਕੁ ਮੋਹ ਪੈ ਜਾਣਾ ਵੀ ਉਹਨੂੰ ਭੁੱਲ ਹੀ ਨਹੀਂ ਸਕਦਾ।
ਬਸ ਉਹ ਵੀਰ ਜੀ, ਤੁਹਾਨੂੰ ਅੱਖਾਂ ਵੇਖ ਕੇ, ਤੁਹਾਡੇ ਬੋਲਾਂ ਤੋਂ ਪਤਾ ਲੱਗਦਾ ਇੰਨੇ ਭਾਵੁਕ ਹੋ ਗਏ ਵੀ ਉਹ ਇਨਸਾਨ ਕੈਸਾ ਹੋਊਗਾ। ਜੇ ਤੁਸੀਂ ਇੰਨੇ ਭਾਵੁਕ ਹੋਏ, ਤੁਹਾਨੂੰ ਵੇਖ ਕੇ ਅਸੀਂ ਭਾਵੁਕ ਹੋਈ ਜਾਂਦੇ ਹਾਂ। ਹਾਂਜੀ।
ਦੀਪ ਬਾਈ ਦੇ ਕਹਿਣ ਦੇ ਆਖਰੀ ਬੋਲ ਸੀਗੇ, ਕਹਿੰਦੇ ਵੀ ਮੇਰੇ ਤੋਂ ਲਾਹਾ ਲੈ ਲਓ ਜਿੰਨਾ ਲਿੱਤਾ ਜਾਂਦਾ, ਵੀ ਨਹੀਂ ਮੇਰੇ ਲਵੇ ਟਾਈਮ ਥੋੜਾ ਹੀ ਆ। ਕਿਉਂ ਉਹ ਬੰਦੇ ਨੇ ਪਹਿਲਾਂ ਹੀ ਦੱਸਤਾ ਸੀਗਾ ਵੀ ਮਤਲਬ ਵੀ ਕੁਛ ਨਾ ਕੁਛ ਮੇਰੇ ਨਾਲ ਹੋਣ ਵਾਲਾ, ਵੀ ਤੁਸੀਂ ਸੁਧਰ ਜਾਓ। ਸੁਧਰੇ ਤਾਂ ਅਸੀਂ ਫਿਰ ਵੀ ਨਹੀਂ ਹੈਗੇ।
ਉੱਥੇ ਦੇ ਉੱਥੇ ਹੀ ਰਹਿ ਗਏ।
ਉੱਥੇ ਦੇ ਉੱਥੇ ਹੀ ਆ, ਉਹ ਤਾਂ ਚਲਿਆ ਗਿਆ।
ਬਸ ਨਾਅਰੇ ਰਹਿ ਗਏ ਆਪਣੇ ਕੋਲੇ ਵੀ ਜੇ ਸੋਚਦੇ ਪਹਿਰਾ ਦੇਵਾਂ ਵੀ, ਜਿਵੇਂ ਹੁਣ ਭਾਈ ਡੱਲਾ ਸਾਹਿਬ ਜੀ ਦੇ ਲਾਈ ਜਾਂਦੇ ਨਾਅਰਾ ਦੇਵਾਂ, ਮੁੜ ਕੇ ਕੋਈ ਨਹੀਂ ਪੁੱਛਦਾ ਬਸ।
ਬਿਲਕੁਲ ਜੀ, ਉਹ ਕਹਿ ਦਿੰਦੇ ਆ ਨਾ ਜੀ, ਜੇ ਕੁਛ ਮਤਲਬ ਦੁਨੀਆ ਤੇ ਆਪਦਾ ਸਾਬਤ ਕਰਨਾ ਤਾਂ ਮਰਨਾ ਪੈਂਦਾ।
ਬਿਲਕੁਲ,
ਹਾਂਜੀ। ਉਹ ਮਰ ਗਿਆ, ਉਹਦੇ ਭੋਗ ਤੇ ਕਿੰਨਾ ਇਕੱਠ ਹੋਇਆ ਜੀ। ਹਾਂਜੀ। ਭੋਗ ਤੋਂ ਤੀਜੇ ਦਿਨ ਬਾਅਦ ਹੀ ਲੋਕ ਕਹਿ ਦਿੰਦੇ ਆ, ਕੌਣ ਦੀਪ ਸਿੱਧੂ?
ਬਿਲਕੁਲ ਜੀ, ਉਹ ਕਹਿੰਦਾ ਰਿਹਾ ਨਾ ਵੀ ਜਿੰਨਾ ਕਹਿੰਦਾ ਜਿਉਂਦੇ ਜੀ ਕਹਿੰਦਾ ਕੋਈ ਪੁੱਛਦਾ ਨਹੀਂ, ਮਰਨ ਤੋਂ ਬਾਅਦ ਕਹਿੰਦਾ ਅਸੀਂ ਫਿਰ ਭੋਗਾਂ ਤੇ ਇਕੱਠੇ ਹੁੰਦੇ ਫਿਰਦੇ ਹਨਾ।
ਲੁਧਿਆਣੇ ਮੈਂ ਕਹਿੰਦਾ ਜੀ ਪੈਰ ਧਰਨ ਨੂੰ ਜਗ੍ਹਾ ਨਹੀਂ ਸੀਗੀ। ਹਾਂਜੀ, ਉੱਥੇ ਜੀ, ਹਾਂਜੀ। ਭੋਗ ਦੇ ਉੱਤੇ। ਆ ਹੁਣ ਲੈ ਲੋਕਾਂ ਨੂੰ ਕਹਿ ਦੋ, ਲੋਕ ਦੰਦ ਕੱਢਦੇ ਨੇ ਜੀ।
ਹਾਂਜੀ।
ਇਹ ਗੱਲਾਂ ਨੇ ਜੀ, ਲੋਕ ਨਹੀਂ ਸੁਧਰਦੇ ਹੈਗੇ।
ਇਹ ਤਾਂ ਮਤਲਬ ਜਿੰਨੇ ਮਤਲਬ ਕਹਿ ਦਈਏ ਵੀ ਲੋਕ ਸਵਾਦ ਲੈਣ ਵਾਲੇ ਨੇ।
ਬਿਲਕੁਲ, ਜਿਵੇਂ ਹੁਣ ਡੱਲੇ ਸਾਹਿਬ ਜੀ ਕਦੋਂ ਦੇ ਬੈਠੇ ਆ ਇੱਥੇ, ਜਿਹੜੀਆਂ ਦੂਜੀਆਂ ਜਥੇਬੰਦੀਆਂ ਵੀ ਉਦੋਂ ਵੀ ਆ ਸਕਦੀਆਂ ਜੀ, ਜਦੋਂ 10-15 ਦਿਨ ਹੋਏ ਸੀ, ਲੋਕ ਹਜੇ ਤੱਕ ਵੀ ਪੂਰੇ ਨਹੀਂ ਪਹੁੰਚ ਰਹੇ। ਇੰਨੇ ਦਿਨ ਹੋ ਗਏ ਵੀ ਹੁਣ ਇਹ ਇੱਕ ਹੀਰਾ ਹੱਥੋਂ ਜਾਣ ਵਾਲਾ ਹੋਇਆ ਪਿਆ ਹੁਣ। ਤੇ ਦੂਜੀਆਂ ਪਾਰਟੀਆਂ ਜਿਹੜੀਆਂ ਕਿਸਾਨ ਯੂਨੀਅਨ ਆ, ਉਹ ਵੀ ਹਜੇ ਵੀ ਮੀਟਿੰਗਾਂ ਤੇ ਮੀਟਿੰਗਾਂ ਕਰੀ ਜਾਂਦੀਆਂ ਵੀ ਮੀਟਿੰਗਾਂ ਕਰਾਵੇਂ, ਪਤਾ ਨਹੀਂ ਉਹਨਾਂ ਨੇ ਕਿਹੜੇ ਵਿਚਾਰ ਕਰਨੇ, ਮੀਟਿੰਗਾਂ ਨਹੀਂ ਹੁੰਦੀਆਂ ਪਈਆਂ ਉਹਨਾਂ ਦੀਆਂ। ਇਹ ਇੱਕ ਹੀਰਾ ਹੱਥੋਂ ਨਿਕਲਦਾ ਜਾ ਰਿਹਾ ਦਿਨੋਂ ਦਿਨ।
ਉਹਨਾਂ ਨੇ ਮੀਟਿੰਗਾਂ ਕੀ ਕਰਨੀਆਂ, ਉਹ ਤਾਂ ਜੀ ਟਾਈਮ ਪਾਸ ਕਰਦੇ ਆ ਵੀ ਦੇਖੋ ਇੱਥੇ ਕੀ ਹੁੰਦਾ, ਉਸ ਤੋਂ ਬਾਅਦ ਚੱਲਾਂਗੇ। ਜਦ ਇੱਥੇ ਕੁਛ ਮਤਲਬ ਵਧੀਕੀ ਹੋ ਗਈ ਜੀ, ਫੇਰ ਉਹ ਕਹਿਣਗੇ ਜੀ ਸੱਚੀ ਵੀ ਜਾਣਾ ਚਾਹੀਦਾ ਸੀ। ਪਹਿਲਾਂ ਕੋਈ ਨਹੀਂ ਦੇਖਦਾ ਹੁੰਦਾ ਜੀ ਵੀ ਭਾਈ ਉੱਥੇ ਕੀ ਹੋ ਰਿਹਾ। ਪਹਿਲਾਂ ਤਾਂ ਸਵਾਦ ਹੀ ਲੈਂਦੇ ਹੁੰਦੇ ਆ ਵੀ ਸਵਾਦ ਲਈਏ ਜਿੰਨਾ ਲਿੱਤਾ ਜਾਂਦਾ, ਜਦੋਂ ਮੌਕਾ ਆਊਗਾ ਫੇਰ ਚੱਲਾਂਗੇ। ਲੋਕ ਸਵਾਦ ਲੈਣ ਵਾਲੇ ਨੇ ਇੱਥੇ। ਪਿੰਡਾਂ ਦੇ ਵਿੱਚ ਧੜੇਬੰਦੀਆਂ ਬਣੀਆਂ ਹੋਈਆਂ ਨੇ ਜੀ, ਉਹ ਧੜੇਬੰਦੀਆਂ ਤੋਂ ਕੋਈ ਉੱਪਰ ਉੱਠਦਾ ਤਾਂ ਉਹਨੂੰ ਮਤਲਬ ਦੂਜੀ ਧੜੇਬੰਦੀ ਦਬਾ ਲੈਂਦੀ ਆ ਬਸ।
ਨਹੀਂ, ਵੇਖੋ, ਇੱਕ ਸੋਚਣ ਵਾਲੀ ਗੱਲ ਆ ਆਪਣੀ, ਜਿਵੇਂ ਵੀ ਪਹਿਲਾਂ ਰਾਜਨੀਤਿਕ ਪਾਰਟੀਆਂ ਸੀ, ਲੋਕ ਪਾਟੇ ਹੁੰਦੇ ਸੀ, ਫਲਾਨੀ ਪਾਰਟੀ ਨਾਲ ਅਸੀਂ ਸੰਬੰਧਿਤ ਆ, ਸਾਡਾ ਫਲਾਨੀ ਨਾਲ ਹੈ। ਉਹਨਾਂ ਨਾਲ ਰਲ ਕੇ ਆਪਾਂ ਕਿੰਨਾ ਨੁਕਸਾਨ ਹੁਣ ਤੱਕ ਝੱਲ ਲਿਆ। ਲੋਕਾਂ ਨੂੰ ਹਜੇ ਸਮਝ ਨਹੀਂ ਆਈ। ਹੁਣ ਵੀ ਕੋਈ ਆਖੂ ਅਸੀਂ ਫਲਾਨੀ ਯੂਨੀਅਨ ਨਾਲ ਹੈ, ਫਲਾਨੀ ਯੂਨੀਅਨ ਨਾਲ, ਹਜੇ ਵੀ ਨਹੀਂ ਇਕੱਠੇ ਹੋ ਰਹੇ। ਚਲੋ ਲੋਕ ਹੀ ਇਕੱਠੇ ਹੋ ਜਾਣ, ਯੂਨੀਅਨ ਦੇ ਜਿਹੜੇ ਪ੍ਰਧਾਨ ਹੋਰ ਇਕੱਠੇ ਨਹੀਂ ਹੁੰਦੇ ਨਾ ਹੋਣ, ਲੋਕਾਂ ਦੀ ਤਾਂ ਜ਼ਮੀਰ ਹੋਣੀ ਚਾਹੀਦੀ ਜਿਉਂਦੀ ਵੀ ਉਹ ਹੀ ਇਕੱਠੇ ਹੋ ਜਾਣ।
ਜੀ, ਪਤਾ ਕੀ ਗੱਲ ਹੈ ਜੀ, ਭਿੰਡਰਾਂ ਵਾਲੇ ਸੰਤਾਂ ਨੇ ਕਿਹਾ ਜੀ, ਸਰੀਰ ਦੇ ਮਰਨ ਨੂੰ ਮੌਤ ਨਹੀਂ ਗਿਣਦਾ, ਜ਼ਮੀਰ ਦੇ ਮਰਨ ਨੂੰ ਮੌਤ ਗਿਣਦੇ ਆ।
ਹਾਂਜੀ, ਹਾਂਜੀ, ਬਿਲਕੁਲ।
ਤੇ ਮਤਲਬ ਮੇਰੇ ਲਵੇ ਜ਼ਮੀਨ ਨਹੀਂ ਹੈਗੀ, ਪਰ ਮੇਰਾ ਜ਼ਮੀਰ ਜਾਗਦਾ ਜੀ, ਤਾਂ ਮੈਂ ਬੈਠਾ।
ਵੇ ਬਾਈ ਦੀ ਜ਼ਮੀਰ ਜਿਉਂਦੀ ਸੀ ਤੇ ਤੁਸੀਂ ਤੁਰ ਕੇ ਆ ਗਏ, ਤੇ ਜਿਨ੍ਹਾਂ ਕੋਲੇ ਜ਼ਮੀਨਾਂ ਹੈਗੀਆਂ, ਜ਼ਮੀਰਾਂ ਹੈ ਨਹੀਂ, ਹਜੇ ਵੀ ਘਰੇ ਜੁੱਲੀਆਂ 'ਚ ਬੈਠੇ ਆ ਉਹਦੇ।
ਜ਼ਮੀਰ ਮਰੇ ਹੋਏ ਨੇ ਜੀ, ਮਰ ਗਏ ਉਹ ਤਾਂ ਲੋਕ।
ਬਿਲਕੁਲ।
ਪੰਜਾਬ ਤਾਂ ਮਰਿਆਂ ਬਰਾਬਰ ਆ ਜੀ ਅੱਜ।
ਹਾਂਜੀ, ਹਾਂਜੀ।
ਠੀਕ ਹੈ ਜੀ, ਇਹ ਚੀਜ਼ਾਂ ਨੇ ਜੀ। ਤਾਂ ਲੋਕਾਂ ਨੂੰ ਸੁਧਰਨਾ ਚਾਹੀਦਾ ਜੀ, ਮਤਲਬ ਇੱਥੇ ਕਿਵੇਂ ਨਾ ਕਿਵੇਂ ਕਰਕੇ ਚਾਹੇ ਜੀ ਖਨੌਰੀ ਬਾਰਡਰ ਤੇ ਪਹੁੰਚਣਾ ਚਾਹੀਦਾ ਜੀ। ਤੇ ਆਹ ਬਾਬਾ ਜੀ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਅੱਗੇ ਤੋਂ ਅੱਗੇ ਸ਼ੇਅਰ ਕਰੋ ਜੀ ਇਹਨੂੰ। ਤੇ ਬਾਬਾ ਜੀ ਬਹੁਤ ਮਤਲਬ ਸਪੋਰਟ ਕਰਦੇ ਆਗੇ, ਬਹੁਤ ਵਧੀਆ ਇਹਨਾਂ ਦਾ ਕੰਮ ਆ। ਚੈਨਲ ਨੂੰ ਮਤਲਬ ਲੋਕਾਂ ਤੱਕ ਆਵਾਜ਼ ਪਹੁੰਚਾਉਣਾ ਇਹਨਾਂ ਦਾ ਮਤਲਬ ਵਧੀਆ ਇਹਨਾਂ ਨੇ ਉਪਰਾਲਾ ਇਹ ਸ਼ੁਰੂ ਕੀਤਾ, ਤਾਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।